ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਹੁਣੇ ਫਲਾਈਟ ਤੋਂ ਉਤਰਿਆ ਹੀ ਹਾਂ ਚੰਡੀਗੜ੍ਹ, ਤੇ ਕੱਲ ਪਰਸੋਂ ਤੁਹਾਨੂੰ ਪਤਾ ਹੀ ਹੋਣਾ ਸਾਰਾ ਇੱਕ ਕੀ ਆ ਮਾਹੌਲ ਚੱਲਣ ਡਿਆ ਇੱਥੇ ਪੰਜਾਬ ਦਾ, ਕਿ ਇੱਕ ਬੰਦਾ ਜਿਹੜਾ ਉੱਠ ਕੇ ਇੱਕ ਝੂਠਾ ਪਰਚਾ ਕਰਵਾਉਂਦਾ ਤੇ ਜਥੇਬੰਦੀ ਦੇ ਸਿੰਘਾਂ ਦੇ ਉੱਤੇ ਨਾਮ ਲਿਖਵਾ ਦਿੰਦਾ ਕਿ ਬਈ ਇਹਨਾਂ ਨੇ ਕੁੱਟਮਾਰ ਕੀਤੀ ਹੈ। ਕਹਿੰਦਾ ਜੀ 35 ਬੰਦਿਆਂ ਨੇ ਮੈਨੂੰ ਕੁੱਟਿਆ, 35-40 ਬੰਦਿਆਂ ਨੇ, ਤੇ ਠੀਕ ਠਾਕ ਬੈਠਾ ਹੋਇਆ। ਫਿਰ ਕਹਿੰਦਾ ਕਿ ਉਹ ਮੇਰੇ ਕੋਲੋਂ ਆਪਣੇ ਵਿਰੋਧੀਆਂ ਦੇ ਨਾਮ ਕਹਿੰਦੇ ਸੀਗੇ ਕਿ ਤੂੰ ਵਿਰੋਧੀਆਂ ਦੇ ਨਾਮ ਲੈ। ਫਿਰ ਉਹਨੇ ਇੱਕ ਵੀਡੀਓ ਵੀ ਕਹਿੰਦਾ ਉਹ ਮੈਨੂੰ ਜਿਹੜਾ ਮਾਫੀ ਦਾ ਵੀਡੀਓ ਹੈ ਉਹ ਵੀਡੀਓ ਮੈਂ ਕਿ ਪ੍ਰੈਸ਼ਰ ਵਿੱਚ ਆ ਕੇ ਮੈਨੂੰ ਜਦੋਂ ਬਹੁਤ ਕੁੱਟਿਆ ਮਾਰਿਆ ਤੇ ਫਿਰ ਪ੍ਰੈਸ਼ਰ ਵਿੱਚ ਆ ਕੇ ਮੈਂ ਵੀਡੀਓ ਬਣਾਇਆ। ਜੇ ਤੇਰੇ ਕੋਲ ਪ੍ਰੈਸ਼ਰ ਵਿੱਚ ਆ ਕੇ ਵੀਡੀਓ ਬਣਵਾ ਹੀ ਲਿਆ ਤੇ ਫਿਰ ਵਿਰੋਧੀਆਂ ਦੇ ਨਾਮ ਉੱਥੇ ਕਿਉਂ ਨਹੀਂ ਬੁਲਵਾਏ ਕਿ ਵੀ ਇਹਨਾਂ ਦੇ ਕਹਿਣ ਤੇ ਮੈਂ ਕੀਤਾ ਟਾਈਪ ਜੋ ਵੀ ਕੁਛ ਸੀਗਾ। ਔਰ ਬੇਵਕੂਫ ਇਨਸਾਨ ਹੈ ਐਸਾ। ਉਹ ਮੈਂ ਹੁਣੇ ਥੱਲੀ ਭਾਈ ਦਾ ਫਲਾਈਟ 'ਚ ਹੀ ਮੈਂ ਉਹ ਸੁਣ ਰਿਹਾ ਸੀਗਾ, ਉਹਨਾਂ ਦਾ ਇੱਕ ਉਹਨਾਂ ਨੇ ਆਪਣਾ ਸਪਸ਼ਟੀਕਰਨ ਜਿਹਾ ਪਾਇਆ, ਤੇ ਉਹਨਾਂ ਦੀ ਗੱਲ ਸੁਣ ਕੇ ਤੇ ਲੱਗਦਾ ਕਿ ਇਹ ਤਾਂ ਬੰਦਾ ਪਾਗਲ ਹੈ, ਹਿੱਲਿਆ ਹੋਇਆ। ਤੇ ਇਹ ਤੁਸੀਂ ਉਹ ਵੀ ਸੁਣਿਓ, ਥੱਲੀ ਭਾਈ ਜੀ ਨੇ ਜੋ ਬੋਲਿਆ ਉਹ ਵੀ ਸੁਣਿਓ, ਮੈਂ ਹੁਣੇ ਸ਼ੇਅਰ ਕਰਕੇ ਹਟਿਆ ਹੀ ਆ ਹੁਣੇ। ਤੇ ਹਿੱਲਿਆ ਜਿਹਾ ਬੰਦਾ ਹੈ। ਇੱਕ ਚੀਜ਼ ਪੰਜਾਬ ਦੇ ਪਿਛਲੇ ਮੇਰੇ ਖਿਆਲ ਕੁਝ ਸਾਲਾਂ ਦੇ ਵਿੱਚ ਮੈਂ ਪਹਿਲਾਂ ਵੀ ਬੋਲਿਆ ਕਿ ਯੂਸ, ਮਿਸਯੂਸ ਤੇ ਅਬਿਊਸ ਕੋਈ ਬੰਦਾ ਅਗਰ ਹੋਇਆ ਤੇ ਉਸ ਦਾ ਨਾਮ ਹੈ ਦੀਪ ਸਿੱਧੂ। ਜਦ ਤੱਕ ਉਹ ਜਿਉਂਦੇ ਸੀਗੇ ਅਬਿਊਜ਼ ਉਹਨਾਂ ਨੂੰ ਪੂਰੇ ਦੇਸ਼ ਦੇ ਲੈਵਲ ਤੇ ਕੀਤਾ ਗਿਆ, ਦੇਸ਼ ਦਾ ਗੱਦਾਰ ਬੋਲਿਆ ਗਿਆ, ਦੇਸ਼ ਧਰੋਹੀ ਬੋਲਿਆ ਗਿਆ, ਉਸਦੇ ਫਾਦਰ ਸਾਹਿਬ ਬਾਰੇ ਇੰਨਾ ਕੁਝ ਉਲਟਾ ਸਿੱਧਾ ਬੋਲਿਆ ਗਿਆ, ਕੀ ਕੁਛ ਨਹੀਂ ਉਸ ਬੰਦੇ ਨੇ ਸਹਿਆ। ਔਰ ਉਸ ਨੂੰ ਬਹੁਤ ਸਾਰੇ ਲੋਕ ਉਸ ਨੂੰ ਯੂਜ਼ ਕਰਨਾ ਚਾਹੁੰਦੇ ਸੀ, ਜਿਉਂਦੇ ਜੀ ਤੇ ਉਹਨੂੰ ਯੂਜ਼ ਨਹੀਂ ਕਰ ਪਾਏ, ਉਸ ਦੇ ਜਾਣ ਤੋਂ ਬਾਅਦ ਉਸ ਨੂੰ ਯੂਜ਼ ਤੇ ਮਿਸਯੂਜ਼ ਕਰ ਰਹੇ ਆ ਕਿਸ ਕਿਸ ਤਰ੍ਹਾਂ ਨਾਲ, ਸਿਰਫ ਪੈਸੇ ਦੀਆਂ ਆਪਣੀਆਂ ਦੁਕਾਨਾਂ ਚੱਲਦੀਆਂ ਰਹਿਣ ਕਰਕੇ। ਭਾਈ ਸਾਹਿਬ ਤੋਂ ਉਹਨਾਂ ਨੂੰ ਦਿੱਕਤ ਹੋ ਗਈ। ਆ ਇੱਕ ਦੋ ਦਿਨ ਪਹਿਲਾਂ ਮੈਂ ਕੋਈ ਵੀਡੀਓ ਵੇਖ ਰਿਹਾ ਸੀ, ਕਹਿੰਦਾ ਜੀ ਉਹ ਗੱਡੀਆਂ ਲੈ ਲਈਆਂ, ਅੰਮ੍ਰਿਤਪਾਲ ਨੇ ਗੱਡੀਆਂ ਲੈ ਲਈਆਂ, ਦੀਪ ਸਿੱਧੂ ਤੇ ਸਕਾਰਪੀਓ ਤੇ ਚੱਲਦਾ ਸੀ। ਦੀਪ ਸਿੱਧੂ ਭਾਜੀ ਤੇ 2.5 ਕਰੋੜ ਦੀ ਗੱਡੀ ਤੇ ਵੀ ਚੱਲਦੇ ਸੀ, ਉਹ ਦੀਪ ਸਿੱਧੂ ਭਾਜੀ ਸਕਾਰਪੀਓ ਤੇ ਵੀ ਚੱਲਦੇ ਸੀ। ਉਹ ਦੀਪ ਸਿੱਧੂ ਭਾਜੀ ਨੇ ਕਿਹਾ ਸੀਗਾ ਕਿ ਇਹ ਹਰ ਇੱਕ ਇਹਨਾਂ ਦੇ ਪੜਾਅ ਹੁੰਦੇ ਆ। ਜੇ ਦੀਪ ਸਿੱਧੂ ਭਾਜੀ ਅੱਜ ਸਾਡੇ ਵਿੱਚ ਹੁੰਦੇ ਤੇ ਉਹਨਾਂ ਨੇ ਹੁਣ ਤੱਕ ਅੰਮ੍ਰਿਤ ਛਕ ਲਿਆ ਹੋਣਾ ਸੀਗਾ, ਔਰ ਇਹ ਜੋ ਕੰਮ ਅੰਮ੍ਰਿਤਪਾਲ ਭਾਈ ਸਾਹਿਬ ਕਰ ਰਹੇ ਆ ਉਹ ਦੀਪ ਸਿੱਧੂ ਭਾਜੀ ਕਰ ਰਹੇ ਹੁੰਦੇ। ਤੇ ਅੱਜ ਦੀਪ ਸਿੱਧੂ ਭਾਜੀ ਅਗਰ ਜਿਉਂਦੇ ਹੁੰਦੇ ਤੇ ਅਸੀਂ ਅੰਮ੍ਰਿਤਪਾਲ ਭਾਈ ਸਾਹਿਬ ਤੋਂ 10 ਗੁਣਾ ਜ਼ਿਆਦਾ ਸ਼ਾਇਦ ਗੱਡੀਆਂ ਭਾਈ ਸਾਹਿਬ ਦੇ ਨਾਲ ਚੱਲ ਰਹੀਆਂ ਹੁੰਦੀਆਂ ਦੀਪ ਸਿੱਧੂ ਭਾਈ ਦੇ ਨਾਲ। ਹਰ ਚੀਜ਼ ਦੇ ਪੜਾਅ ਹੁੰਦੇ ਆ, ਔਰ ਇੱਕ ਦੁਨੀਆ ਭਰ ਦੇ ਨਾਲ ਤਾਂ ਦੁਸ਼ਮਣੀ ਲੈ ਕੇ ਚੱਲੇ ਹੋਏ ਆ, ਹਰ ਤਰਫੋਂ ਦੀ ਤਾਂ ਸਾਨੂੰ ਬਚਣਾ ਪੈ ਰਿਹਾ ਆਪਣੇ ਆਪ ਤੋਂ। ਆਪਣੇ ਹੀ ਲੋਕ ਨੇ ਜਿਹੜੇ ਸਾਡੇ ਪਿੱਛੇ ਪਏ ਹੋਏ ਨੇ। ਤੇ ਆਪਣੇ ਆਗੂਆਂ ਨੂੰ ਬੰਦਾ ਸਿਕਿਉਰਿਟੀ ਦਿੰਦਾ, ਸਾਈਕਲ ਤੇ ਲੈ ਚੱਲੀਏ, ਰਿਕਸ਼ੇ ਤੇ ਲੈ ਜਾਇਆ ਕਰੀਏ। ਇਹਨਾਂ ਨੂੰ ਇੰਨਾ ਚੁੱਭਦਾ ਪਿਆ, ਗੱਡੀਆਂ ਹਾਏ ਗੱਡੀਆਂ ਹਾਏ ਗੱਡੀਆਂ। ਮਰ ਜਾਓ ਯਾਰ ਤੁਸੀਂ, ਹੱਦ ਹੋ ਗਈ ਤੁਹਾਡੀ। ਇੰਨੀ ਔਕਾਤ ਸੀ ਸਿਰਫ ਤੁਹਾਡੀ, ਗੱਡੀਆਂ ਗੱਡੀਆਂ ਤੇ ਹੀ ਮਰ ਗਏ ਤੁਸੀਂ, ਲਾਨਤੀ ਇਨਸਾਨ। ਹਾਲੇ ਤਾਂ ਅਸੀਂ ਬੁਲਟ ਪ੍ਰੂਫ ਗੱਡੀਆਂ ਦਾ ਇੰਤਜ਼ਾਮ ਕਰਦੇ ਪਏ ਹਾਂ। ਹਾਲੇ ਤਾਂ ਅਸੀਂ ਵੱਡੀ ਮਰਸੀਡੀਜ਼ ਦੀ ਬੱਸ ਆਰਡਰ ਕਰਨ ਵਾਲੇ ਹਾਂ ਤੇ ਬੁਲਟ ਪ੍ਰੂਫ ਹੋਏਗੀ, ਜੋ ਅੰਦਰ ਪੂਰੇ ਆਫਿਸ ਦੀ ਤਰ੍ਹਾਂ ਹੋਏਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲੱਗੇ ਕੋਈ ਮੀਟਿੰਗਾਂ ਵੀ ਕਰਨੀਆਂ ਹੋਣ ਤੇ ਉਹ 'ਚ ਹੋ ਜਾਣ। ਤੁਸੀਂ ਗੱਡੀਆਂ ਗੱਡੀਆਂ ਹੀ ਕਰੀ ਜਾ ਰਹੇ ਹੋ। ਔਰ ਬਹੁਤ ਲੋਕ ਭਾਈ ਸਾਹਿਬ ਦੇ ਨੂੰ ਟਾਰਗੇਟ ਕਰਨਾ ਚਾਹੁੰਦੇ ਆ, ਪਿੱਛੋਂ ਦੀ ਕਰ ਰਹੇ ਆ, ਸਾਨੂੰ ਉਹ ਵੀ ਪਤਾ। ਆਹ ਜਿਹੜਾ ਕਾਰਟੂਨ ਜਾ ਕੇ ਭੇਜਿਆ, ਇਹ ਤਾਂ ਵੈਸੇ ਹੀ ਕਾਰਟੂਨ ਹੈ, ਇਹ ਤਾਂ ਵੈਸੇ ਹੀ ਮੋਹਰਾ ਹੈ। ਇਹਨੂੰ ਕੀ ਪਤਾ ਵਿਚਾਰੇ ਨੂੰ ਕਿ ਇਹ ਵੀ ਕਿੱਥੇ ਇਸਤੇਮਾਲ ਹੋ ਰਿਹਾ। ਪੰਜਾਬ ਦਾ ਉਹ ਕੀ ਦਸੀਏ, ਇਹਨਾਂ ਨਕਲੀ ਆਗੂਆਂ ਨੇ। ਦੀਪ ਭਾਜੀ ਬੋਲਿਆ ਕਰਦੇ ਸੀ ਯਾਰ, ਪੰਜਾਬੀ ਜਿਹੜੇ ਨੇ ਨਾ ਆਪਣੇ ਪੰਜਾਬ ਦੇ ਬਹੁਤ ਭੋਲੇ ਭਾਲੇ, ਖੁਸ਼ ਦਿਲ, ਦਲੇਰ, ਬਹਾਦਰ, ਇਮੋਸ਼ਨਲ, ਸਾਰੀ ਖੂਬੀਆਂ, ਲੇਕਿਨ ਇਹਨਾਂ ਨੂੰ ਜਿਹੜੇ ਆਗੂ ਬਣ ਜਾਂਦੇ ਨਾ ਇਹਨਾਂ ਦੇ, ਓਏ ਹੋਏ ਹੋਏ ਹੋਏ, ਉਹਨੇ ਹੀ ਇਹਨਾਂ ਤੋਂ ਖਤਰਨਾਕ, ਬੇੜਾ ਗਰਕ ਕਰਨ ਵਾਲੇ। ਜਦ ਤੱਕ ਸੰਤ ਜਿਉਂਦੇ ਸੀਗੇ ਉਹਨਾਂ ਨੂੰ ਟੌਰਚਰ ਕਰਦੇ ਰਹੇ ਇਹ ਲੋਕ, ਲੋਕ ਨਹੀਂ ਆਗੂ, ਕਾਂਗਰਸ ਦਾ ਬੰਦਾ, ਫਲਾਨ ਟੀਂਗ, ਇਹ ਉਹ ਸਭ ਇਹੀ ਹਾਲ ਸੀ। ਜੇ ਤੁਸੀਂ ਉਹ ਨਹੀਂ ਦੇਖਿਆ ਹੋਇਆ ਤੇ ਇਹੀ ਹਾਲ ਸੀ। ਜੋ ਹਾਲ ਦੀਪ ਸਿੱਧੂ ਭਾਈ ਦਾ ਸੀਗਾ ਉਹੀ ਸੰਤਾਂ ਦਾ ਸੀਗਾ। ਅੱਜ ਤੁਸੀਂ ਦੀਪ ਸਿੱਧੂ ਭਾਈ ਦੇ ਜਾਣ ਤੋਂ ਬਾਅਦ ਮਾਹੌਲ ਦੇਖਦੇ ਹੋ, ਜਦ ਤੱਕ ਸੀਗੇ ਤਾਂ ਤੱਕ ਕਿਹੜਾ ਜੀਣ ਦਿੱਤਾ ਉਹਨੂੰ। ਔਰ ਆਹੀ ਜਿਹੜੇ ਸਭ ਤੋਂ ਵੱਡੇ ਉਸਦੇ ਹਮਦਰਦ ਬਣ ਗਏ ਹੁਣ, ਔਰ ਪਤਾ ਨਹੀਂ ਕੀ ਕੁਝ ਬਣ ਗਏ ਨੇ ਜਿੱਦਾਂ ਦੀਪ ਸਿੱਧੂ ਨੂੰ ਬਣਾਇਆ ਹੀ ਉਹਨਾਂ ਨੇ। ਮੈਂ ਪਹਿਲਾਂ ਵੀ ਬੋਲਦਾ, ਇਹਨਾਂ ਦੀਆਂ 15 ਫਰਵਰੀ ਤੋਂ ਪਹਿਲਾਂ ਦੀਆਂ ਇਹਨਾਂ ਦੀਆਂ ਫੇਸਬੁੱਕਾਂ ਚੈੱਕ ਕਰ ਲਓ, ਕਿਤੇ ਇੱਕ ਸਿੰਗਲ ਲਾਈਨ ਨਹੀਂ ਮਿਲੇਗੀ ਕਿਸੇ ਦੇ ਵੀ ਇਹਨਾਂ ਦੇ, ਜਿਹੜਾ ਕੋਈ ਕੁਛ ਬਣ ਕੇ ਬੈਠਾ ਤੇ ਕੋਈ ਕੁਛ ਬਣ ਕੇ ਬੈਠਾ। ਅਸੀਂ ਫਿਰ ਉਧਰ ਨੂੰ ਨਹੀਂ ਜਾਂਦੇ ਕਿ ਯਾਰ ਦਫਾ ਕਰੋ, ਅਸੀਂ ਕੀ ਲੈਣਾ ਇਹਨਾਂ ਚੀਜ਼ਾਂ ਤੋਂ। ਜਿਹੜਾ ਭਾਜੀ ਰਸਤਾ ਦਿਖਾ ਗਏ ਸੀ ਉਸ ਰਸਤੇ ਤੇ ਚੱਲੀਏ, ਜਿਹੜੀ ਗੱਲ ਕਰਨੀ ਸੀਗੀ ਸਟੇਟ ਦੀ ਅੱਖਾਂ 'ਚ ਅੱਖਾਂ ਪਾਣੀਆਂ ਸੀ ਉਹ ਕਰੀਏ। ਆ ਨਕਲੀ ਕੰਮ ਕਰ ਕਰਕੇ ਪੈਸੇ ਕਮਾ ਕਮਾ ਕੇ ਪੰਜਾਬ ਦਾ ਬੇੜਾ ਗਰਕ ਕਰਤਾ, ਕੌਮ ਦਾ ਬੇੜਾ ਗਰਕ ਕਰੀ ਜਾ ਰਿਹਾ ਲੋਕ। ਸਿਰਫ ਇੱਕ ਇਹਨਾਂ ਦਾ ਮੰਤਵ ਸੀਗਾ, 19 ਤਰੀਕ ਨੂੰ ਅਸੀਂ ਬਰਸੀ ਇਸ ਕਰਕੇ ਅੱਗੇ ਰੱਖੀ ਕਿ ਬਈ ਪਰਿਵਾਰ ਕਰ ਰਿਹਾ ਤੇ ਸੰਗਤ ਦੇ ਵਿੱਚ ਕੋਈ ਗਲਤ ਮੈਸੇਜ ਨਾ ਜਾਵੇ ਤੇ ਸੰਗਤ ਨੂੰ ਜਿਹੜਾ ਉੱਧਰ ਜਾਣਾ ਚਾਹੁੰਦਾ ਉੱਧਰ ਜਾਵੇ, ਕਿਉਂਕਿ ਭਾਜੀ ਦੀਆਂ ਬਰਸੀਆਂ ਤੇ ਸ਼ਾਇਦ ਅਖੰਡ ਪਾਠ ਦੇ ਭੋਗ ਦਾ ਦਰਜਨੋਂ ਜਗ੍ਹਾ ਪਏ ਹੋਣੇ।
ਅਜੇ ਵੀ ਪੈ ਰਹੇ ਹੋਣੇ। ਉਹ ਭਾਈ ਦੀ ਬਰਸੀ ਦਾ 365 ਦਿਨ ਸੀ ਵੈਸੇ। ਕਿਹੜਾ ਦਿਨ ਹੈ ਜਦੋਂ ਭਾਈ ਯਾਦ ਨਹੀਂ ਆਏ? ਕਿਹੜਾ ਦਿਨ ਹੈ ਜਦੋਂ ਭਾਈ ਨੂੰ ਯਾਦ ਕਰਕੇ ਅੱਖਾਂ ਨਹੀਂ ਗਿੱਲੀਆਂ ਹੋਈਆਂ? 19 ਤਰੀਕ ਨੂੰ ਤਾਂ ਰੱਖਿਆ, ਫਿਰ ਉਹਦੇ ਕੋਲੋਂ ਬੁਲਵਾਇਆ ਗਿਆ ਕਿ ਤੂੰ ਇਹ ਬੋਲਦੇ ਕਿ ਮਨਦੀਪ ਸਿੱਧੂ ਦਾ ਨਾਮ ਲਏ, ਕਿ ਮੈਨੂੰ ਕਹਿੰਦੇ ਸੀਗੇ ਮਨਦੀਪ ਸਿੱਧੂ ਦਾ ਨਾਮ ਲੈ ਵਿੱਚ। ਮਨਦੀਪ ਭਾਈ ਦਾ ਨਾਂ ਹੀ ਕਿਉਂ ਜਥੇਬੰਦੀ ਦਾ ਕਿਉਂ ਕੋਈ ਬੰਦਾ ਬੋਲੇਗਾ ਕਿ ਉਹਦਾ ਨਾਮ ਲਵੇ? ਜ਼ਿਆਦਾਤਰ ਬੰਦੇ ਜਿਹੜੇ ਹੁਣ ਇਸ ਸਮੇਂ ਭਾਈ ਸਾਹਿਬ ਦੇ ਨਾਲ ਹੈਗੇ, ਉਹ ਤੇ ਮਨਦੀਪ ਭਾਈ ਨੂੰ ਕਦੀ ਮਿਲੇ ਵੀ ਨਹੀਂ, ਉਹਨਾਂ ਦਾ ਕੀ ਵੈਰ? ਔਰ ਮਨਦੀਪ ਭਾਜੀ 15 ਤਰੀਕ ਨੂੰ ਕਰ ਰਹੇ ਸੀ ਪਰਿਵਾਰ ਤੇ, ਇਸੇ ਕਰਕੇ ਤੇ ਅਸੀਂ ਅੱਗੇ ਕੀਤਾ। ਅਸੀਂ ਅੱਡਾ ਹੀ ਲਾਣਾ ਸੀ, ਉਦੋਂ ਨਹੀਂ ਲਾ ਲੈਂਦੇ ਉਹਨਾਂ ਨਾਲ। ਯਾਰ ਦੀਪ ਭਾਈ ਦਾ ਪਰਿਵਾਰ ਹੈ, ਗੱਲ ਖਤਮ ਹੋ ਗਈ, ਉਹਨਾਂ ਦੇ ਖਿਲਾਫ ਜਾਣ ਦੀ ਸਾਨੂੰ ਲੋੜ ਹੀ ਨਹੀਂ। ਕਿਤੇ ਸਾਡੀ ਉਹਨਾਂ ਨਾਲ ਕੋਈ ਚੀਜ਼ ਨਹੀਂ ਰਲਦੀ ਮਿਲਦੀ ਤੇ ਕੋਈ ਗੱਲ ਨਹੀਂ, ਪਰ ਉਹ ਦੀਪ ਭਾਈ ਦਾ ਪਰਿਵਾਰ ਤੇ ਹੈ ਹੀ ਹੈ ਨਾ। ਸਿਰਫ 19 ਤਰੀਕ ਦਾ ਪ੍ਰੋਗਰਾਮ ਇਹ ਖਰਾਬ ਕਰਨਾ ਚਾਹੁੰਦੇ ਸੀਗੇ ਔਰ ਇਹਨਾਂ ਦੇ ਨਾਲ ਜਿੱਥੇ ਤੱਕ ਮੈਨੂੰ ਲੱਗਦਾ ਕਿ ਪੁਲਿਸ ਵੀ ਮਿਲੀ ਹੋਈ ਹੈ, ਕਿਸੇ ਦੇ ਕਹਿਣ ਦੇ ਉੱਤੇ ਐਵੇਂ ਪਰਚੇ ਹੋ ਜਾਂਦੇ। ਕੋਈ ਸਬੂਤ ਹੋਵੇ, ਕੋਈ ਚੀਜ਼ ਹੋਵੇ। ਆ ਹੁਣ ਥਲੀ ਭਾਈ ਦਾ ਤੁਸੀਂ ਉਹ ਸੁਣ ਲਓ, ਉਹ ਤਾਂ ਮੈਂਟਲ ਆਦਮੀ ਹੈ ਕੋਈ। ਇਦਾਂ ਦੇ ਮੈਂਟਲਾਂ ਕੋਲ ਭੇਜ ਕੇ ਤੇ ਇਹ ਬੇਅਦਬੀਆਂ ਕਰਵਾਉਂਦੇ ਗੁਰੂ ਸਾਹਿਬ ਦੀਆਂ। ਇਹੋ ਜਿਹੇ ਮੈਂਟਲਾਂ ਨੂੰ ਚਾਹੀਦੇ ਹੁੰਦੇ ਆ। ਹੁਣ ਖੈਰ ਇਹ ਸਭ ਚੱਲਦਾ ਰਹਿਣਾ, ਇਹ ਸਭ ਚੱਲਦਾ ਰਹਿਣਾ, ਇਹਦਾ ਕੋਈ ਉਹ ਨਹੀਂ ਹੋਣਾ। ਜਿੱਦਣ ਇਹਨਾਂ ਨੂੰ ਠੀਕ ਕਰਨ ਤੇ ਆਵਾਂਗੇ ਤੇ ਫਿਰ ਕਰ ਵੀ ਲਵਾਂਗੇ ਆਪਣੇ ਆਪ ਹੀ ਠੀਕ ਇਹਨਾਂ ਨੂੰ। ਹੁਣੇ ਕੱਲ ਦੀਪ ਭਾਜੀ ਦੀ ਬਰਸੀ ਹੈ ਤੇ ਬੁੱਧ ਸਿੰਘ ਵਾਲਾ ਜਿਹੜਾ ਪਿੰਡ ਹੈ ਬਾਘਾ ਪੁਰਾਣਾ ਲਾਗੇ, ਜਿਹੜਾ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਹਣਾ ਦਾ ਪਿੰਡ ਹੈ, ਉਸ ਪਿੰਡ ਦੇ ਵਿੱਚ ਇੱਕ ਸ਼ਹੀਦੀ ਗੇਟ ਬਣਾਇਆ ਸ਼ਹੀਦਾਂ ਦੇ ਨਾਮ ਦੇ ਉੱਤੇ। ਤੇ ਉਸ ਗੇਟ ਦੀ ਸੇਵਾ ਤੇ ਵੈਸੇ ਟੀਮ ਬ੍ਰਦਰ ਜਿਹੜੇ ਆ ਬਘੇਲ ਸਿੰਘ ਹੋਰਾਂ, ਉਹਨਾਂ ਦੀ ਪੂਰੀ ਟੀਮ ਜਿਹੜੀ ਚਾਚਾ ਬਘੇਲ ਸਿੰਘ ਜਿਹਨਾਂ ਨੂੰ ਕਹਿੰਦੇ ਭਾਜੀ ਨੂੰ, ਉਹ ਅਮਰੀਕਾ, ਕੈਨੇਡਾ ਔਰ ਆਸਟ੍ਰੇਲੀਆ, ਨਿਊਜ਼ੀਲੈਂਡ, ਇੱਥੇ ਸਾਰੇ ਦੀ ਉਹਨਾਂ ਦੀ ਟੀਮ ਆ, ਉਹਨਾਂ ਨੇ ਇਹ ਸੇਵਾ ਕੀਤੀ ਹੈ ਤੇ ਭਾਈ ਸਾਹਿਬ ਦੇ ਹੱਥੋਂ ਉਸ ਦਾ ਸ਼ੁਰੂਆਤ ਹੋਏਗੀ। ਤੇ ਉਦੋਂ ਕੱਲ ਅਖੰਡ ਪਾਠ ਸਾਹਿਬ ਦਾ ਭੋਗ ਵੀ ਹੈਗਾ ਤੇ ਸਾਰੇ ਜਿੰਨੇ ਜ਼ਿਆਦਾ ਤੁਸੀਂ ਆ ਸਕਦੇ ਹੋ ਉਦਣ ਆਓ। ਕੱਲ ਕੁਝ ਅਗਲਾ ਪ੍ਰੋਗਰਾਮ ਵੀ ਦਿੱਤਾ ਜਾਏਗਾ ਤੇ ਮਿਲਦੇ ਹਾਂ ਕੱਲ ਬੁੱਧ ਸਿੰਘ ਵਾਲਾ ਦੇ ਵਿੱਚ ਦੀਪ ਸਿੱਧੂ ਭਾਈ ਦੀ ਯਾਦ ਦੇ ਵਿੱਚ ਜਿਹੜੀ ਉਹਨਾਂ ਦੀ ਬਰਸੀ ਹੈ ਉਸ ਸਮਾਗਮ ਦੇ ਵਿੱਚ। ਸਤਿ ਸ਼੍ਰੀ ਅਕਾਲ।